ਬਾਬੇ ਗਿਆਰਵੀਂ ਵਾਲਿਆਂ ਦੇ ਅੱਜ ਹੈਗੀ ਦਾ ਦਸਵੀਂ ਆ, ਦੋ ਬੋਤੇ ਬੈਠੇ ਆ ਬਾਬਿਆਂ ਦੇ, ਆਹ ਦੇ ਬੈਠੇ। ਖੇਤ ਦਾ ਕਣਕਾਂ ਦਾ ਹੈ। ਇੱਧਰ ਆਪਣੇ ਆ ਗਏ ਖੇਤ ਆ ਸਾਰੇ।
ਛੇ ਦਿਨ ਲਾ ਦੇਣੇ।
ਪਹਿਲਾਂ ਉਹ ਵੀ ਸਮੇਂ ਹੁੰਦੇ ਸੀ ਐ ਨਹੀਂ ਜਦੋਂ ਬਣਦਾ ਹੁੰਦਾ ਸੀ ਉਦੋਂ।
ਆਹ ਸਹੀ ਆ। ਛੇ ਦਿਨ ਲਾ ਦਿੰਦੇ ਅਸੀਂ।
ਹਾਂ।
ਛੇਵੇਂ ਮੁੜਦਾ ਤੂੰ।
ਆਹ ਦੇ ਹੁਣ ਆਹ ਦੇ ਇੱਧਰ ਬੀਤਾ ਪੱਟੀ ਜਾਂਦਾ, ਇੱਧਰ ਹੋ ਸ਼ਿੰਗਾਰੇ ਕੇ ਪੱਟੀ ਜਾਂਦੇ ਆ। ਆਹ ਬੀਤਾ ਪੱਟੀ ਜਾਂਦਾ। ਸਾਡੇ ਹਰਮਨ ਹੋਣੀ ਨਹੀਂ ਲੱਗੇ ਹਲੇ, ਉਹਨਾਂ ਦਾ ਵੀ ਬੀਜਿਆ ਕਿੱਲਾ ਡੇਢ ਕਿੱਲਾ। ਉਹ ਆਪਣਾ ਆ ਕੇ ਦੇਖਾਂਗੇ ਆਨੰਦਪੁਰੋਂ ਕਮਾਦ ਕੀ ਕਹਿੰਦਾ।
ਆ ਆ ਕੇ ਚੱਪਲਾਂ ਤੇ ਲੱਗਾਂਗੇ।
ਹੈਂ, ਚਾਰ ਕਨਾਲਾਂ ਤੇ ਵੀਹ ਚੌਕਾ ਅੱਸੀ ਹਜ਼ਾਰ ਦਾ ਵੀ ਚੱਲਿਆ। ਸਰਪੰਚ ਦੇ ਆ ਗਏ ਆ, ਬਾਹਰ ਪਏ ਆ। ਹੂੰ।
ਬਣਾ ਲਾ ਚੱਜ ਨਾਲ।
ਹਾਂ ਹਾਂ। ਆ ਇੰਦਰਜੀਤ ਦੇ ਪੱਟਣ ਵਾਲੇ ਦਾ ਜਾਂ ਸਾਰਾ ਸਕਾ ਇਹਦੇ ਨਾਲ ਪੱਟੇ ਪਏ। ਜਾਂਦੀ ਜਾਂਦੀ ਆ। ਇੱਧਰ ਰੌਣੀ ਨੂੰ ਛੱਡਿਆ ਪਾਣੀ ਆ ਕੇ। ਆ ਪੱਪੂ ਚਲਾਈ ਜਾਂਦਾ ਵਿੱਕੀ ਕਾ ਵੱਡਾ ਸਕੂਟਰੀ ਤੇ ਟੀਕਾ ਟੂਕਾ ਲਵਾ ਕੇ ਆਏ ਆ। ਹੁਣ ਜਾ ਕੇ ਦਾ ਬਾਈ ਉਧਰ ਨੂੰ। ਆ ਦੇ ਇੱਧਰ ਹੋ ਉਹਦੇ ਬੀਤਾ ਪੱਟੀ ਜਾਂਦਾ ਮਾੜੀ ਕਾ, ਉਹ ਢੇਰ ਲਾਈ ਜਾਂਦਾ।
ਕਿਹਦਾ ਖੇਤ ਆ?
ਉਹ ਬੰਤ ਵਾਲੀ ਚ ਉਹ ਬੀਤੇ ਕੋਲੇ ਆ, ਹਾਂ। ਉਹਦੇ ਕੁੰਡੇ ਦਾ ਗੋਰਾ ਜਾਂਦਾ ਧੰਨਾ ਸੱਚ।
ਆ ਗਈ ਪੈਲੀ ਤੇ ਇਹਦੇ ਵਿੱਚ ਰੱਖਿਆ ਬਾਬਾ ਭਾਈ ਸੁਖਰਾਮ ਜੀ ਦਾ ਡੇਰਾ ਆ ਗਿਆ। ਆਪਣੀ ਗੱਡੀ ਖੜੀ ਆ, ਠਹਿਰ ਜਾ, ਮੈਂ ਲਈ ਆਵਾਂ ਉਧਰ ਇਹਨੂੰ। ਇੱਥੇ ਖੜਿਆ ਨਹੀਂ, ਖੜਿਆ ਲਾ, ਖੜਿਆ ਲਾ।
ਇੱਥੇ ਲੱਗ ਜਾਣੀ ਆ।
ਹੋਰ ਉੱਥੇ ਲੈ ਆਈਏ ਕੋਲੇ। ਹੋ ਆਪਣੇ ਖੜੇ ਆ ਟਰੱਕ ਬਾਈ, ਖੜੇ ਆ ਨਾ ਸਾਹਮਣੇ।
ਹੂੰ।
ਹਾਂ, ਆਪਣਾ ਲੱਦਿਆ ਵਾ ਸਾਰਾ ਸਮਾਨ ਬਾਬੇ ਦੀ ਕਿਰਪਾ ਤੇ। ਇੱਧਰ ਸਾਰੇ ਆਪਣੇ ਸਬਜ਼ੀ ਭਾਜੀ ਆ ਭਾਈ, ਉਸ ਨੂੰ ਦਿਖਾਉਣੇ ਆ।
ਵੀਡੀਓ ਪਾ ਦੀ ਹੈ।
ਹਾਂ, ਇਹ ਵੀਡੀਓ ਤੂੰ ਦਿਲ ਤਾਂ ਹੁੰਦਾ ਨਹੀਂ ਕੰਜਰ, ਤੇਰੀ ਤਾਂ ਟਿੱਕਣੀ ਇੱਥੇ ਐਵੇਂ ਹੀ ਜਾਂਦੀ ਆ।
ਵੇਖ ਨਹੀਂ ਵੇਖੂ, ਇਹ ਲਿਖਿਆ ਕਰ ਮਾੜਾ ਜਿਹਾ।
ਹਾਂ,
ਉਤਰ ਗਿਆ।
ਇੱਕ ਮਿੰਟ, ਹਮ, ਚੱਲ।
ਬਸ।
ਹਾਂ, ਆ ਲਿਆ ਗੱਡੀ ਧੋਤੀ ਬਾਈ ਚੰਨੇ ਨੇ ਅੱਜ, ਧੋਤੀ ਗੱਡੀ, ਐਨ ਬਣਾਤਾ, ਬਹਿ ਜਾ ਬਹਿ ਜਾ ਕਰਤੀ ਬਾਈ। ਬਾਬੇ ਦੀ ਜਗ੍ਹਾ ਕੱਲ੍ਹ ਨੂੰ ਜਾਣਾ ਅਨੰਦਪੁਰ ਸਾਹਿਬ ਹੋਲੇ ਮਹੱਲੇ ਤੇ। ਆਉਂਦੇ ਆ ਸਾਰੇ ਗੇਟ ਬਾਬੇ ਦਾ। ਸਾਰੇ ਨੂੰ ਕਹਿੰਦੇ ਵੀ ਸਬਜ਼ੀ ਨੂੰ ਕਿਰਾਂ ਪਾਣੀ ਲਾ ਦੀ, ਸਾਰੀ ਨੂੰ, ਗੰਢਿਆਂ ਨੂੰ ਵੀ ਲਾ ਦੀ। ਅੰਬ ਨੂੰ ਕਿੰਨਾ ਫਲ ਲੱਗਿਆ ਕਿ ਲੱਗੂ ਅੰਬਾਂ ਨੂੰ ਫਲ ਬਹੁਤ, ਸਾਰੇ ਹੀ ਅੰਬਾਂ ਨੂੰ ਕੀ ਲੱਗੂ ਫਲ। ਅਮਰੂਦਾਂ ਨੂੰ ਉਹ ਸਾਰੇ ਅਮਰੂਦ ਲੱਗੇ ਆ। ਮੂਲੀਆਂ ਸੂੰਗਰੇ ਹਲੇ ਬਣੇ ਨਹੀਂ। ਸਰੋਂ ਕਿੰਨੀ ਸੋਹਣੀ ਖੜੀ ਆ। ਆ ਇੱਧਰ ਹੁਣ ਧੋਤੀ ਆ ਗੱਡੀ ਇਹਦੇ ਨਾਲ। ਉਹ ਬਾਪੂ ਲਾਲ ਸਿੰਘ ਦੀ ਜਗ੍ਹਾ, ਸਾਹਮਣੇ ਗੇਟ, ਉਹ ਬਾਬੇ ਦਾ ਦੂਜਾ ਗੇਟ ਆ। ਫੁੱਲ ਲੱਗੇ ਆ।